ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੈਲ ਵਧਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਪਰਮ ਪਵਿੱਤਰ ਵਿਚਾਰ ਜੀਵਾਂ ਦੇ ਕਲਿਆਣ ਵਾਸਤੇ ਬਖਸ਼ਦੇ ਹਨ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ,
ਖਾਇਆ ਮੈਲ ਵਧਾਇਆ,
ਸੂਮਾ ਦਾ ਇਹੋ ਜਿਹਾ ਸੁਭਾਅ ਹੈ, ਖਾਂਦੇ ਵੀ ਘੱਟ ਹੈ, ਪਹਿਰਦੇ ਵੀ ਘੱਟ ਹੈ। ਉਹ ਕਹਿੰਦੇ ਆ ਬਾਹਲਾ ਖਾਣ 'ਚ ਕੀ ਹੈ, ਸਰੀਰ ਵੱਧ ਜੂਗਾ, ਅਤੇ ਪਹਿਰ ਕੇ ਕੀ ਹੈ, ਲੀੜਿਆਂ ਦੇ ਨਾਲ ਪਹਿਰ ਪਹਿਰ ਕੇ ਸੂਮਤਾਈ ਨਾਲ ਹੀ ਸਾਰ ਲਓ। ਐਵੇਂ ਮਾਇਆ ਨੂੰ ਘਟਾਉਣਾ ਹੈ ਨਾ ਲੀੜੇ ਬਸਤਰ ਪਹਿਰ ਪਹਿਰ ਕੇ। ਸੋ ਇਹ ਤਾਂ ਹੈ ਸੂਮਾ ਨੂੰ ਮਾਇਆ ਜੋੜਨ ਦੀ ਇੱਛਾ ਦਾ ਸੁਭਾਅ, ਪਰ ਹਜ਼ੂਰ ਵੈਰਾਗਮਈ ਉਪਦੇਸ਼ ਇਉਂ ਬਖਸ਼ਦੇ ਹਨ।
ਖਾਇਆ ਮੈਲ ਵਧਾਇਆ,
ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਪੈ ਨੰਦਿਆਂ ਸਭ ਅੰਗ, ਨਾਨਕ ਧਿਰਗ ਤਿਨਾਂ ਦਾ ਜੀਵੈ ਜਿਨ ਸੱਚ ਨਾ ਲੱਗੋ ਰੰਗ। ਖਾਂਦਿਆਂ ਖਾਂਦਿਆਂ ਦਾ ਮੂੰਹ ਘਸ ਗਿਆ ਮਹਾਰਾਜ ਦੇ ਪਦਾਰਥ ਦਿੱਤਿਆਂ ਹੋਇਆਂ, ਅਤੇ ਖਾ ਕੇ ਮੈਲ ਸਰੀਰ ਦੇ ਅੰਦਰ ਮੈਲ ਨੂੰ ਹੀ ਵਧਾਉਣਾ ਕੀਤਾ ਹੈ।
ਪੈਦੈ ਘਰ ਕੀ ਹਾਣ,
ਅਤੇ ਬਸਤਰ ਪਹਿਰ ਪਹਿਰ ਕਰਕੇ ਘਰ ਦੀ ਹਾਣ ਘਰ ਸਰੀਰ ਨੂੰ ਹੀ ਬਸਤਰ ਪਹਿਰ ਪਹਿਰ ਕੇ, ਜਿਸ ਵਕਤ ਕਿਹਾ ਮਹਾਰਾਜ ਸਾਹਿਬ ਜੀ ਨੇ, ਬਾਬਾ ਹੋਰ ਪਹਿਰਨ ਖੁਸ਼ੀ ਖੁਆਰ, ਜਿਤ ਪੈਦਾ ਤਨ ਪੀੜੀਏ ਮਨ ਮੈਂ ਚਲੈ ਵਕਾਰ। ਮਨ 'ਚ ਵਿਕਾਰ ਹੁੰਦੇ ਹੈ, ਹੰਕਾਰ ਹੁੰਦਾ ਹੈ, ਇਸ ਕਰਕੇ ਪਹਿਰ ਕਰਕੇ ਵੀ ਆਪਦੇ ਘਰ ਸਰੀਰ ਦੀ ਵਿਕਾਰਾਂ ਆਦਿਕਾਂ ਦੇ ਸਹਿਤ ਹਾਨੀ ਕੀਤੀ ਹੈ। ਬਾਹਲੀਆਂ ਚਟਕੀਲੀਆਂ ਪੁਸ਼ਾਕਾਂ ਪਹਿਰ ਕੇ ਕਾਮ ਆਦਿਕ ਫੁਰਦੇ ਰਹਿੰਦੇ ਹੈ, ਆਦਮੀ ਦਾ ਜੀਵਨ ਗੰਦਾ ਹੋ ਜਾਂਦਾ ਹੈ। ਸਾਦਾ ਜਿਹੜਾ ਪਹਿਰਦਾ ਨਹੀਂ, ਉਹਨੇ ਆਪਦੇ ਘਰ ਸਰੀਰ ਨੂੰ ਹੀ ਹਾਨ ਕੀਤਾ ਹੈ।
ਬਕ ਬਕਵਾਦ ਚਲਾਇਆ।
ਜਿਹੜਿਆਂ ਨੇ ਪਰਮੇਸ਼ਰ ਦਾ Simran ਨਹੀਂ ਕੀਤਾ, ਬਕ ਬਕ ਬਾਤ ਚਲਾਇਆ, ਬਕਤੇ ਬਣ ਬਣ ਕੇ ਲੋਕਾਂ ਨਾਲ ਬਕਵਾਦ ਚਰਚਾ ਕਰਦੇ ਆ, ਬਤੰਡਾਵਾਦ, ਜਲਪਾਵਾਦ ਆਦਿਕ। ਇਸ ਪ੍ਰਕਾਰ ਬਕਵਾਦ ਬਕਵਾਸ ਹੀ ਚਲਾਉਣਾ ਕੀਤਾ ਹੈ। ਆਪਣੇ ਆਪ ਨੂੰ ਬਕਤਾ ਕਹਾ ਕੇ, ਬਕ ਬਕਤਾ ਕਹਾ ਕਰਕੇ ਬਕਵਾਦ, ਝਗੜੇ, ਵਤੰਡਾਵਾਦ ਆਦਿਕਾਂ ਦੇ ਵਿੱਚ ਚਲਾਉਣਾ ਕੀਤਾ। ਕਿਸੇ ਮਤ ਦਾ ਖੰਡਨ ਕਰ ਦੇਣਾ, ਕਿਸੇ ਮਤ ਦਾ ਮੰਡਨ ਕਰ ਦੇਣਾ, ਇਹ ਬਕਵਾਸ ਹੈ। ਸਵੈ ਮਤ ਦਾ ਖੰਡਨ ਮੰਡਨ ਕਰਨਾ, ਪਰਾਏ ਮਤ ਦਾ ਖੰਡਨ ਕਰਨਾ, ਇਹ ਵਾਦ ਹੈ। ਅਤੇ ਹੇਤੂ ਚਰਚਾ ਹੁੰਦੀ ਹੈ, ਨਾ ਕਿਸੇ ਦੇ ਮਤ ਦਾ ਖੰਡਨ ਕਰਨਾ, ਨਾ ਆਪਦੇ ਮਤ ਦਾ ਤਿਆਗ ਕਰਨਾ, ਇਹ ਹੇਤ ਚਰਚਾ ਹੁੰਦੀ ਹੈ। ਸੋ ਇਸ ਪ੍ਰਕਾਰ ਵਕਤਾ ਬਣ ਕੇ ਜਿਸ ਨੂੰ ਪੰਜ ਸੌ ਰੁਪਇਆ ਦੇ ਦਿੱਤਾ, ਉਹਦੀ ਸਭਾ ਜਿੱਤ ਦਿੱਤੀ, ਉਹਦੀ ਗੱਲ ਨੂੰ ਸਿੱਧ ਕਰ ਦਿੱਤਾ, ਦੂਜਿਆਂ ਨੂੰ ਘਟਾ ਦਿੱਤਾ। ਇਸ ਪ੍ਰਕਾਰ ਵਕਤੇ ਬਣ ਬਣ ਕੇ ਬਕ ਬਕਵਾਸ ਕਰਕੇ ਵਾਦ ਝਗੜੇ ਦੇ ਤਾਈਂ ਚਲਾਉਣਾ ਕੀਤਾ ਦੁਨੀਆ 'ਚ।
ਬਿਨ ਨਾਵੈ ਬਿਖ ਜਾਣ।
ਬਿਨਾਂ ਨਾਮ ਤੋਂ ਜੋ ਕੁਝ ਬੋਲ ਰਹੇ ਹੈ, ਮੂੰਹ ਦੇ ਵਿੱਚੋਂ ਬਿਉ ਨਿਕਲਦੀ ਹੈ। ਕਠੋਰ ਬਚਨ ਜਿਹੜੇ ਬੋਲ ਰਹੇ ਹਾਂ, ਬਿਨਾਂ ਨਾਮ ਤੋਂ ਈਰਖਾ ਰੂਪੀ ਬਿਉ ਮੂੰਹੋਂ ਨਿਕਲਦੀ ਹੈ। ਬਿਨਾਂ ਨਾਮ ਤੋਂ ਮਹਾਰਾਜ ਸਾਹਿਬ ਦੇ ਵਿਸ਼ਿਆਂ ਦੀਆਂ ਵਿਉ ਦੀਆਂ ਗੱਲਾਂ ਹੀ ਜਾਣਨਾ ਕਰੋ।
ਬਾਬਾ ਐਸਾ ਬਿਖਮ ਜਾਲ ਮਨ ਵਾਸਿਆ।
ਬਾਬਾ ਹੇ ਭਾਈ, ਇਹੋ ਜਿਹਾ ਇਹ ਮਾਇਆ ਦੇ ਮੋਹ ਦਾ ਬਿਖਮ ਕਠਨ ਜਾਲ ਹੈ, ਇਹਦੇ 'ਚ ਮਨ ਵਸ ਰਿਹਾ ਹਰ ਵਕਤ। ਐਸਾ ਬਿਖਮ ਕਠਨ ਹੈ, ਇਹ ਜਾਲ ਅਗਨੀ ਲੱਗੀ ਹੋਈ ਹੈ ਕਠਨ, ਇਹ ਮਨ ਦੇ ਵਿੱਚ ਹਰ ਵਕਤ ਤ੍ਰਿਸ਼ਨਾ ਦੀ ਅੱਗ ਲੱਗੀ ਰਹਿੰਦੀ ਹੈ, ਵਸਦੀ ਰਹਿੰਦੀ ਹੈ। ਬਿਖਮ ਜਾਲ ਮੋਹ ਦਾ ਬੜਾ ਕਠਨ ਜਾਲ ਹੈ, ਇਹ ਹਰ ਵਕਤ ਮੋਹ ਮਨ ਦੇ ਵਿੱਚ ਵਸਦਾ ਹੀ ਰਹਿੰਦਾ ਹੈ। ਬਿਖਮ ਕਠਨ ਜਮਾਂ ਦਾ ਜਾਲ ਆ ਕੇ ਪਾਓ ਬਾਬਾ ਭਾਈ, ਜਿਨ੍ਹਾਂ ਚਿਰ ਸੰਸਾਰ ਸਤ ਰੂਪ ਕਰਕੇ ਮਨ 'ਚ ਵਸਿਆ ਹੋਇਆ। ਬਾਬਾ ਬਿਖਮ ਜਾਲ, ਇਹ ਬਿਖਮ ਕਠਨ ਕਰਮ ਕਾਂਡ ਦਾ ਨਾਨਾ ਉਪਾਸਨਾ ਦਾ ਜਾਲ ਪਿਆ ਹੋਇਆ, ਜਿੰਨਾ ਚਿਰ ਮਨ ਵਾਸਨਾ 'ਚ ਵਸਿਆ ਹੋਇਆ ਹੈ।
ਬਿਵਲ ਝਾਗ ਸਹਿਜ ਪਰਗਾਸਿਆ।
ਜਿਨ੍ਹਾਂ ਨੇ ਸਾਧ ਸੰਗਤ ਜੀ ਬਿਵਲ ਝਾਗ ਸਹਿਜ ਵਿਸ਼ੇਸ਼ ਕਰਕੇ ਵਿਸ਼ਿਆਂ ਦੇ ਬਲ ਨੂੰ ਝਾਗ ਲੰਘ ਗਏ ਹੈ, ਉਹਨਾਂ ਦੇ ਅੰਦਰ ਸਹਿਜ ਸ਼ਾਂਤ ਸਹਿਜ ਗਿਆਨ ਪ੍ਰਕਾਸ਼ ਹੋਇਆ ਹੈ। ਬਿਵਲ ਦੁਆਇਤ ਦੇ ਬਲ ਨੂੰ ਜਿਹੜੇ ਝਾਗ ਲੰਘ ਗਏ ਹਨ, ਉਹਨਾਂ ਦੇ ਮਨ ਦੇ ਅੰਦਰ ਸਹਿਜ ਸਰੂਪ ਦਾ ਪ੍ਰਕਾਸ਼ ਹੋਇਆ ਹੈ। ਬਿਵਲ ਬਿਮਲ ਨਾਮ ਕਈਆਂ ਪੋਥੀਆਂ ਬਿਮਲ ਪਾਠ ਹੁੰਦਾ ਬੰਨੋਂ ਦੀ ਬੀੜ 'ਚ, ਵਿਸ਼ੇਸ਼ ਕਰਕੇ ਮੈਲ ਰੂਪ ਜੋ ਅਵਿਦਿਆ ਹੈ, ਇਹਨਾਂ ਤੋਂ ਜਿਹੜਾ ਝਾਗ ਲੰਘ ਗਿਆ ਹੈ,
ਬਿਵਲ ਝਾਗ ਸਹਿਜ ਪਰਗਾਸਿਆ।
ਉਹਨਾਂ ਦੇ ਅੰਦਰ ਸਹਿਜ ਗਿਆਨ ਦਾ ਪ੍ਰਕਾਸ਼ ਹੋਇਆ ਹੈ। ਬਿਵਲ ਦੁਆਇਤ ਦੇ ਬਲ ਨੂੰ ਜਿਹੜਾ ਝਾਗ ਲੰਘ ਗਿਆ ਹੈ, ਉਹਨਾਂ ਨੂੰ ਸਹਿਜੇ ਸਰੂਪ ਦਾ ਪ੍ਰਕਾਸ਼ ਹੋ ਗਿਆ ਹੈ।
ਰਹਾਉ ਬਿਖ ਖਾਣਾ ਬਿਖ ਬੋਲਣਾ।
ਜਿਹੜਾ ਭਾਈ ਕਿਸੇ ਨੂੰ ਦੁੱਖ ਦੇ ਕੇ ਖਾਣਾ ਹੈ, ਇਹ ਵੀ ਜ਼ਹਿਰ ਹੀ ਖਾਣੀ ਹੈ। ਜਿਹੜਾ ਕਿਸੇ ਨੂੰ ਦੁੱਖ ਦੇਣ ਵਾਸਤੇ ਬੋਲਣਾ ਹੈ, ਉਹ ਵੀ ਵਿਊਹ ਦੇ ਵਾਕ ਹਨ, ਦੁੱਖਦਾਇਕ ਕਿਸੇ ਨੂੰ ਬਚਨ ਬੋਲਣੇ।
ਬਿਖ ਕੀ ਕਾਰ ਕਮਾਏ।
ਅਤੇ ਵਿਸ਼ਿਆਂ ਦੇ ਵਾਸਤੇ ਜ਼ਹਿਰੀਲੀ ਕਾਰ ਕਮਾਉਂਦੇ ਹੈ, ਕਿਸੇ ਨੂੰ ਜ਼ਹਿਰ ਦੇ ਦੇਣੀ, ਕਿਸੇ ਨੂੰ ਮਾਰ ਦੇਣਾ, ਇਸ ਕਿਸੇ ਨੂੰ ਲੁੱਟ ਲੈਣਾ, ਅਤੇ ਵਿਸ਼ਿਆਂ ਦੀ ਕਾਰ ਵਿਭਚਾਰ ਆਦਿ ਕਮਾਉਂਦੇ ਹਨ।
ਜਮ ਦਰ ਬਾਧੀ ਮਾਰੀਐ।
ਇਹੋ ਜਿਹੇ ਪੁਰਖ ਜਮਾਂ ਦੇ ਦਰ ਵਿੱਚ ਬੱਧੇ ਹੋਏ ਕੁੱਟੇ ਜਾਣਗੇ ਕੈਦੀ ਹੋ ਕੇ।
ਛੂਟਸ ਸਾਚੈ ਨਾਇ।
ਜੇ ਉਹਨਾਂ ਔਗਣਾਂ ਨੂੰ ਛੱਡ ਦੇਣ, ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪ ਲੈਣ, ਤਾਂ ਛੁਟਕਾਰਾ ਪਾ ਸਕਦੇ ਹਨ।
ਜਿਵ ਆਇਆ ਤਿਵ ਜਾਇਸੀ,
ਹੇ ਭਾਈ, ਜਿਵੇਂ ਆਇਆ ਸੀ ਜਨਮ ਧਾਰ ਕੇ ਦੁਨੀਆ 'ਚ, ਉਵੇਂ ਖਾਲੀ ਆਇਆ ਸੀ ਤੇ ਖਾਲੀ ਚਲਿਆ ਜਾਏਗਾ।
ਕੀਆ ਲਿਖ ਲੈ ਜਾਏ।
ਜਿਹੜਾ ਕੋਈ ਚੰਗਾ ਕੀਤਾ ਕੰਮ, ਉਹ ਆਪਦੇ ਹਿਰਦੇ ਰੂਪੀ ਕਾਗਜ਼ 'ਤੇ ਲਿਖ ਕੇ ਲੈ ਜਾਏਗਾ। ਜਿਨ ਮੰਦੇ ਕਰਮ ਕੀਤੇ ਹੈ, ਉਹ ਮੰਦੇ ਕਰਮ ਲਿਖ ਕੇ ਲੈ ਜਾਏਗਾ। ਸਾਰਿਆਂ ਦਾ ਹਿਰਦਾ ਜਿਹੜਾ ਇਹ ਫਹਿਰਿਸਤ ਬਣਿਆ ਹੋਇਆ ਹੈ, ਇਹ ਰੋਜ਼ਨਾਮਚਾ ਬਣਿਆ, ਸਭ ਕੁਝ ਲਿਖ ਕੇ ਲਿਜਾ ਰਹੇ ਚੰਗੇ ਮੰਦੇ ਸੁਭਾਅ ਨੂੰ ਅੰਦਰ ਆਪਦੇ ਨੂੰ।
ਮਨਮੁਖ ਮੂਲ ਗਵਾਇਆ,
ਜਿਹੜੇ ਮਨਮੁਖ ਹੈ, ਮੂਲ ਮਿਲੇ ਸੀ ਸਵਾਸ ਆਪਾਂ ਨੂੰ, ਉਹਨਾਂ ਸਵਾਸਾਂ ਨੂੰ ਵਿਸ਼ਿਆਂ 'ਚ ਗੁਆ ਦਿੱਤਾ ਹੈ। ਮਨੁੱਖਾਂ ਨੂੰ ਮੂਲ ਰੂਪ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਸੀ, ਉਹਦੇ ਪ੍ਰੇਮ ਨੂੰ ਗੁਆ ਦਿੱਤਾ ਹੈ। ਮਨੁੱਖਾਂ ਨੂੰ ਮੂਲ ਜਨਮ ਤੋਂ ਲਾ ਕੇ ਹੀ ਸਭ ਆਪਦਾ ਜੀਵਨ ਬੁਰੇ ਪਾਸੇ ਲਾ ਕੇ ਗੁਆ ਲਿਆ ਹੈ। ਮਨੁੱਖ ਮੂਲ ਨੂੰ ਉੱਕਾ ਹੀ ਆਪਣਾ ਆਪ ਸਭ ਗੁਆ ਲਿਆ ਹੈ।
ਦਰਗਹਿ ਮਿਲੈ ਸਜਾਏ।
ਐਸੇ ਪੁਰਖ ਦੇ ਤਾਈਂ ਦਰਗਾਹ ਵਿੱਚ ਸਜ਼ਾ ਮਿਲੇਗੀ, ਦੰਡ ਮਿਲੇਗਾ।
ਜਗ ਖੋਟੋ ਸਚ ਨਿਰਮਲੋ,
ਹੇ ਭਾਈ, ਜੱਗ ਤਾਂ ਖੁਟਿਆਈ ਵਿੱਚ ਲੱਗਾ ਰਹਿੰਦਾ ਹਰ ਵਕਤ, ਖੁਟਿਆਈ ਕਰਕੇ ਜੱਗ ਖੋਟਾ ਬਣ ਰਿਹਾ ਹੈ। ਜੇ ਖੋਟੇ ਕੰਮ ਨਾ ਕਰੇ ਤਾਂ ਜੀਵ ਦਾ ਕੋਈ ਖੁਟਿਆਈ ਨਹੀਂ। ਇਹ ਜਗਤ ਖੋਟੇ ਕੰਮਾਂ ਦੇ ਵਿੱਚ ਕਰਨੇ ਕਰਕੇ ਇਹ ਖੋਟਾ ਹੋ ਰਿਹਾ ਹੈ। ਸੱਚੇ ਨਾਮ ਕਰਕੇ ਨਿਰਮਲ ਹੋ ਸਕਦਾ ਹੈ।
ਗੁਰ ਸਬਦੀ ਵਿਚਾਰ।
ਜੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਵਿਚਾਰ ਕਰੀਏ, ਗੁਰ ਸ਼ਬਦੀਆਂ ਨਾਲ ਮਿਲ ਕੇ ਵਿਚਾਰ ਕਰੀਏ ਕਿ ਜੱਗ ਦੇ ਜਿਹੜੀ ਖੋਟ ਹੈ, ਇਹਦੇ ਕਰਕੇ ਇਹ ਜੀਵ ਮੈਲਾ ਹੋ ਰਿਹਾ ਹੈ, ਸੱਚੇ ਨਾਮ ਕਰਕੇ ਨਿਰਮਲ ਹੋ ਸਕੇਗਾ।
ਤੇ ਨਰ ਵਿਰਲੇ ਜਾਣੀਐ,
ਮਹਾਰਾਜ ਸਾਹਿਬ ਕਹਿੰਦੇ ਜਿਹੜੇ ਸੱਚੇ ਨਾਮ ਕਰਕੇ ਨਿਰਮਲ ਹੁੰਦੇ ਹੈ, ਉਹ ਕੋਈ ਕੋਈ ਬਿਰਲੇ ਹਨ ਸੰਸਾਰ 'ਚ ਜਾਣੇ ਦੇ। ਕੋਟਨ ਮੈਂ ਨਾਨਕ ਕੋ ਹੈ,
ਜਿਨ ਅੰਤਰ ਗਿਆਨ ਮੁਰਾਰ।
ਜਿਨ੍ਹਾਂ ਦੇ ਅੰਦਰ ਮੁਰਾਰੀ ਪਰਮੇਸ਼ਰ ਦਾ ਸਰੂਪ ਦਾ ਗਿਆਨ ਹੋ ਗਿਆ ਹੈ,
ਅਜਰ ਜਰੈ ਨੀਝਰ ਝਰੈ,
ਉਹ ਅਜਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਰੇ ਨਹੀਂ ਜਾਂਦੇ। ਇਹਨਾਂ ਨੂੰ ਜਿਹੜਾ ਰੋਕ ਲਵੇ ਅੰਦਰ, ਉਹਨਾਂ ਦੇ ਇੱਕ ਰਸ ਨੀਝਰ ਇੱਕ ਰਸ ਝਰਨਾ ਬ੍ਰਹਮਾਨੰਦ ਦਾ ਝੜਿਆ ਆਉਂਦਾ ਹੈ। ਅਜਰ ਜਿਹੜੇ ਸਵਾਸ ਹੈ, ਇਹ ਜਰੇ ਨਹੀਂ ਜਾਂਦੇ, ਰੋਕੇ ਨਹੀਂ ਜਾਂਦੇ। ਜਿਹੜਾ ਜੋਗੀ ਰੋਕ ਲਵੇ, ਉਹਦੇ ਜੋਗਾਨੰਦ ਦਾ ਇੱਕ ਰਸ ਝਰਨਾ ਝੜਿਆ ਆਉਂਦਾ ਹੈ। ਅਜਰ ਅਵਸਥਾ ਜਿਹੜੀ ਹੈ ਪੁਰਖ ਦੇ ਪਾਸੋਂ ਜਦੋਂ ਕੋਈ ਗੁਣ ਕਰ ਬਹਿੰਦਾ ਹੈ, ਉਹ ਸੌ ਆਦਮੀ ਨੂੰ ਸੁਣਾਉਂਦਾ ਮੈਂ ਆਹ ਉਪਕਾਰ ਕੀਤਾ, ਮੈਂ ਆਹ ਉਪਕਾਰ ਕੀਤਾ। ਇਸ ਪ੍ਰਕਾਰ ਅਜਰ ਅਵਸਥਾ ਹੈ ਜਿਹੜੀ, ਇਹਨੂੰ ਜਿਹੜਾ ਜਰ ਲਵੇ ਉਹਦੇ ਨਿੱਜ ਰਸ ਇੱਕ ਰਸ ਬ੍ਰਹਮਾਨੰਦ ਦਾ ਝਰਨਾ ਝੜਦਾ ਹੈ।
ਅਮਰ ਆਨੰਦ ਸਰੂਪ।
ਅਮਰ ਆਨੰਦ ਸਰੂਪ, ਆਨੰਦ ਸਰੂਪ ਜੋ ਪਰਮੇਸ਼ਰ ਹੈ ਉਹਨੂੰ ਪਾ ਕੇ ਅਮਰ ਹੋ ਜਾਂਦਾ ਹੈ, ਮਰਨ ਤੋਂ ਰਹਿਤ ਹੋ ਜਾਂਦਾ ਹੈ।
ਨਾਨਕ ਜਲ ਕਉ ਮੀਨ ਸੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਪਰਮੇਸ਼ਰ, ਅਸੀਂ ਤੇਰੇ ਨਾਮ ਰੂਪੀ ਜਲ ਦੇ ਮੀਨ ਮੱਛ ਸੈ ਨਾਮ ਹੈ, ਅਸੀਂ ਤਾਂ ਮਹਾਰਾਜ ਤੇਰੇ ਨਾਮ 'ਚ ਰਹਿਣ ਵਾਲੇ ਮੱਛ ਦੀ ਨਿਆਈ ਹਾਂ।
ਥੇ ਭਾਵੈ ਰਾਖੋ ਪ੍ਰੀਤ।
ਥੇ ਨਾਮ ਆਪ ਕੋ ਜੇ ਭਾਵੇ ਸੱਚੇ ਪਾਤਸ਼ਾਹ, ਤਾਂ ਇਸੇ ਤਰ੍ਹਾਂ ਨਾਮ ਦੀ ਪ੍ਰੀਤੀ 'ਚ ਸਾਨੂੰ ਰੱਖਣਾ ਕਰ, ਨਾਮ ਦੀ ਪ੍ਰੀਤੀ ਕਰਕੇ ਆਪਦੇ ਸਰੂਪ ਵਿੱਚ ਰੱਖਣਾ ਕਰੋ।
ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ।
ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਜੀਵੋ,
ਗੀਤ ਨਾਦ ਹਰਖ ਚਤੁਰਾਈ।
ਕਦੇ ਤੁਸੀਂ ਗੀਤਾਂ ਨੂੰ ਗਾਉਣ ਲੱਗ ਜਾਂਦੇ ਹੋ, ਕਦੇ ਬਾਜਿਆਂ ਨੂੰ ਵਜਾਉਣ ਲੱਗ ਜਾਂਦੇ ਹੋ, ਕਦੇ ਗੀਤਾਂ ਦੇ ਵਿੱਚ ਖੁਸ਼ ਹੋ ਜਾਂਦੇ ਹੋ, ਕਦੇ ਨਾਦ ਬਾਜਿਆਂ ਦੀ ਚਤਰਾਈ 'ਚ ਫਸੇ ਰਹਿੰਦੇ ਹੋ,
ਹਰਖ ਚਤੁਰਾਈ।
ਹਰ ਇੱਕ ਖੁਸ਼ੀ 'ਚ।
ਰਹਸ ਰੰਗ ਫੁਰਮਾ।
ਕਦੇ ਤਾਂ ਗੀਤਾਂ ਦੀ ਚਤਰਾਈ ਵਿੱਚ ਖੁਸ਼ ਹੋ ਰਹਿੰਦੇ ਹੋ, ਕਦੇ ਨਾਦਾਂ ਬਾਜਿਆਂ ਦੇ ਨਾਦ ਰਾਗ ਗੀਤ ਰਾਗ,
ਗੀਤ ਨਾਦ ਹਰਖ ਚਤੁਰਾਈ।
ਹਾਂਜੀ ਨਾਦਾਂ ਦੀ ਚਤਰਾਈ ਕਰਦੇ ਹੋ ਵਜਾਉਣ ਦੀ, ਫਿਰ ਗੀਤਾਂ ਕਰਕੇ ਖੁਸ਼ੀਆਂ ਕਰਦੇ ਹੋ,
ਰਹਸ ਰੰਗ ਫੁਰਮਾਇਸ ਕਾਈ।
ਫਿਰ ਹੈਸ ਰਹਿਸ ਪ੍ਰਸੰਨ ਹੁੰਦੇ ਹੋ, ਬਾਹਲੇ ਰੰਗ ਤਰ੍ਹਾਂ ਤਰ੍ਹਾਂ ਦੇ ਰੰਗ ਕੌਂਤਕ ਤਮਾਸ਼ੇ ਵੇਖ ਵੇਖ ਖੁਸ਼ ਹੁੰਦੇ ਹੋ, ਅਤੇ ਕਾਈ ਕੋਈ ਫਰਮਾਇਸ਼ ਕੋਈ ਪੂਰੀ ਕਰ ਦੇਵੇ ਅਤੇ ਉਹਦੇ 'ਤੇ ਖੁਸ਼ ਹੁੰਦੇ ਵੀ ਮੇਰੀ ਗੱਲ ਇੱਕ ਮੰਨੀ ਗਈ ਹੈ। ਇਸ ਪ੍ਰਕਾਰ ਇਹ ਹੈ ਕਾਈ ਛੋਈ ਦੀ ਨਿਆਈ, ਅਵਿਦਿਆ ਦਾ ਪਰਦਾ ਪਿਆ ਹੋਇਆ ਹੈ, ਇਹ ਜਿਹੜਿਆਂ ਕੰਮਾਂ 'ਚ ਫਸੇ ਹੋਏ ਹੋ ਤੁਸੀਂ।
ਪਹਿਨਣ ਖਾਣਾ ਚੀਤ ਨਾ ਪਾਈ।
ਅਤੇ ਇਸੇ ਪ੍ਰਕਾਰ
ਰਹਸ ਰੰਗ ਫੁਰਮਾਇਸ ਕਾਈ।
ਗੀਤ ਨਾਦ
ਗੀਤ ਨਾਦ ਹਰਖ ਚਤੁਰਾਈ।
ਗੀਤਾ ਆਦਿਕਾਂ ਦੇ ਤਾਈਂ ਗਾਉਣਾ ਕਰਦੇ ਹੋ, ਬਿਸ਼ਨ ਪਦਿਆਂ ਆਦਿਕਾਂ ਦੇ ਤਾਈਂ ਨਾਦ ਅੰਦਰੋਂ ਦਸਵੇਂ ਦਵਾਰ ਦੇ ਬਾਜੇ ਆਦਿਕ ਸੁਣਦੇ ਹੋ ਅਤੇ ਖੁਸ਼ ਹੁੰਦੇ ਹੋ, ਚਤਰਾਈ ਦੇ ਨਾਲ ਵਾਕ ਸੁਣਾਉਂਦੇ ਲੋਕਾਂ ਨੂੰ।
ਰਹਸ ਰੰਗ ਫੁਰਮਾਇਸ ਕਾਈ।
ਜਿਹੜਾ ਤੁਹਾਨੂੰ ਰਹੱਸ ਪ੍ਰਸੰਨਤਾ ਕਰਕੇ ਰੰਗ ਕੌਂਤਕਾਂ ਦੀ ਪ੍ਰਸੰਨਤਾ ਹੈ, ਆਨੰਦ ਹੈ ਅਤੇ ਫਰਮਾਇਸ਼ਾਂ ਹੈ, ਇਹ ਤੁਹਾਡੇ ਤਾਈਂ ਕਾਈ ਅਵਿਦਿਆ ਦਾ ਪਰਦਾ ਪਿਆ ਹੋਇਆ ਹੈ।
ਪਹਿਨਣ ਖਾਣਾ ਚੀਤ ਨਾ ਪਾਈ।
ਤੁਸੀਂ ਪਹਿਨਣ ਤੇ ਖਾਣ ਵਿੱਚ ਹਰ ਵਕਤ ਲੱਗੇ ਰਹਿੰਦੇ ਹੋ, ਤੁਹਾਡਾ ਚਿੱਤ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਪਾਈਦਾ, ਨਾਮ ਤੋਂ ਬੇਮੁਖ ਹੋ ਰਹੇ ਹੋ ਤੁਸੀਂ।
ਸਾਚ ਸਹਿਜ ਸੁਖ ਨਾਮ ਵਸਾਈ।
ਇਹ ਭਾਈ ਸੱਚਾ ਸੁੱਖ ਤਾਂ ਸਹਿਜੇ ਤਾਂ ਹੋਵੇਗਾ ਜੇ ਮਨ 'ਚ ਮਹਾਰਾਜ ਦੇ ਨਾਮ ਨੂੰ ਵਸਾਉਣਾ ਕਰੋਗੇ।
ਕਿਆ ਜਾਣਾ ਕਿਆ ਕਰੈ ਕਰਾਵੈ।
ਫਿਰ ਤੁਸੀਂ ਗੀਤ ਨੂੰ
ਗੀਤ ਨਾਦ ਹਰਖ ਚਤੁਰਾਈ।
ਜਿਹੜਾ ਭਾਈ ਗੀਤਾਂ ਦੇ ਨਾਦ ਗੀਤ ਆਦਿਕਾਂ ਦਾ ਜੋ ਅੰਦਰ ਨਾਦ ਬਾਜਿਆਂ ਦੇ ਵਿੱਚ ਗੀਤਾਂ ਆਦਿਕਾਂ ਦਾ ਸੁਣਨਾ ਯੋਗਾ ਅਭਿਆਸ ਕਰਕੇ, ਅਤੇ ਜੋ ਦਸਵੇਂ ਦੁਆਰ ਦੀ ਮਿੰਝ ਦੇ ਪ੍ਰਾਪਤੀ ਕਰਕੇ ਮਿੱਠਾ ਰਸ ਪ੍ਰਾਪਤ ਹੋਣਾ ਹੈ, ਤੇ ਚਾਤਰਤਾ ਦੇ ਨਾਲ ਜੋਗੀ ਨੇ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਕਰਨੀ ਹੈ।
ਰਹਸ ਰੰਗ ਫੁਰਮਾਇਸ ਕਾਈ,
ਅਤੇ ਰੰਗ ਨਾਨਾ ਤਰ੍ਹਾਂ ਤੱਤਾਂ ਦੇ ਵੇਖਣੇ, ਚਿੱਟਾ ਰੰਗ ਜਿਹੜਾ ਹੈ ਪਾਣੀ ਦਾ ਹੈ, ਲਾਲ ਰੰਗ ਜਿਹੜਾ ਹੈ ਅਗਨੀ ਦਾ ਹੈ, ਹਰਾ ਰੰਗ ਪੌਣ ਦਾ ਹੈ, ਪੀਲਾ ਰੰਗ ਧਰਤੀ ਦਾ ਹੈ, ਕਾਲਾ ਰੰਗ ਆਕਾਸ਼ ਦਾ ਹੈ। ਇਸ ਪ੍ਰਕਾਰ ਰੰਗ ਵੇਖਣੇ ਆ ਜਿਹੜੇ।
ਫੁਰਮਾਇਸ ਕਾਈ।
ਅਤੇ ਸਿੱਧੀਆਂ ਦੇ ਵੱਲ ਨਾ ਕੋਈ ਫਰਮਾਇਸ਼ ਕਰਕੇ ਕਿਸੇ ਬਲੈ ਦਾ ਤੋਹਫਾ ਮੰਗਾ ਲੈਣਾ, ਕਿਸੇ ਤੋਂ ਕੁਝ ਕਰ ਲੈਣਾ।
ਪਹਿਨਣ ਖਾਣਾ ਚੀਤ ਨਾ ਪਾਈ,
ਇਸ ਪ੍ਰਕਾਰ ਚੰਗੇ ਚੰਗੇ ਬਸਤਰ ਪਹਿਰ ਲੈਣੇ ਤੇ ਚੰਗੇ ਚੰਗੇ ਪਦਾਰਥਾਂ ਨੂੰ ਖਾ ਲੈਣਾ, ਪਰਮੇਸ਼ਰ ਦੇ ਨਾਮ ਨੂੰ ਚਿੱਤ 'ਚ ਪਾਉਣਾ ਹੀ ਨਾ, ਬੇਮੁਖ ਰਹਿਣਾ ਨਾਮ ਤੋਂ। ਇਸ ਕਰਕੇ ਸੁੱਖ ਦੀ ਪ੍ਰਾਪਤੀ ਤਾਂ ਨਹੀਂ ਹੋ ਸਕਦੀ। ਸੋ ਜਿਨ੍ਹਾਂ ਦੇ ਮਨ 'ਚ ਵਿਰਾਗ ਹੈ ਉਹ ਦੁਨੀਆ ਦੇ ਗੀਤਾਂ ਦੇ ਤਾਈਂ ਵੀ ਤੇ ਬਾਜਿਆਂ ਨਾਦਾਂ ਦੇ ਤਾਈਂ ਵੀ, ਬਾਹਲੀਆਂ ਚਤਰਾਈਆਂ ਨੂੰ ਵੀ, ਖੁਸ਼ੀਆਂ ਚਤਰਾਈਆਂ ਦੀਆਂ ਜਿਹੜੀਆਂ ਹਨਗੀਆਂ, ਤੇ ਦੁਨੀਆ ਦੇ ਰਹੱਸ ਸਿਧਾਂਤ ਨੂੰ ਜਾਣ ਕਰਕੇ ਜਿਹੜਾ ਰੰਗ ਆਨੰਦ ਹੋਣਾ ਹੈ, ਫਰਮਾਇਸ਼ਾਂ ਕੋਈ ਪ੍ਰਾਪਤ ਹੋਣੀ ਹੈ, ਇਹਨਾਂ ਨੂੰ ਸਾਰੀ ਵਿਦਿਆ ਹੀ ਸਮਝਦੇ ਆ ਗੁਰਮੁਖ ਜਿਹੜੇ ਹਨਗੇ। ਇਹ ਕਾਈ ਦਾ ਪੜਦਾ ਪਿਆ ਹੋਇਆ ਵਿਦਿਆ ਦਾ।
ਪਹਿਨਣ ਖਾਣਾ ਚੀਤ ਨਾ ਪਾਈ।
ਉਹਨਾਂ ਨੂੰ ਤਾਂ ਬਸਤਰ ਦਾ ਪਹਿਨਣਾ ਤੇ ਚੰਗੀ ਖੁਰਾਕ ਦਾ ਖਾਣਾ ਇਹ ਵੀ ਚਿੱਤ 'ਚ ਨਹੀਂ ਪੈਂਦੇ ਹਨ।
ਸਾਚ ਸਹਿਜ ਸੁਖ ਨਾਮ ਵਸਾਈ।
ਉਹਨਾਂ ਨੂੰ ਤਾਂ ਭਾਈ ਸੱਚਾ ਸਹਿਜ ਗਿਆਨ ਕਰਕੇ ਸੁੱਖ ਪ੍ਰਾਪਤ ਕੀਤਾ ਹੈ, ਮਹਾਰਾਜ ਦੇ ਨਾਮ ਨੂੰ ਮਨ 'ਚ ਵਸਾਇਆ ਹੈ।
ਕਿਆ ਜਾਣਾ ਕਿਆ ਕਰੈ ਕਰਾਵੈ,
ਉਹਨਾਂ ਦੇ ਮਨ ਦੀ ਐਸੀ ਭਾਵਨਾ ਹੈ ਕਿ ਅਸੀਂ ਕੀ ਜਾਣਦੇ ਹਾਂ ਕਿ ਕੀ ਇਹ ਪਰਮੇਸ਼ਰ ਕਰਦਾ ਹੈ ਤੇ ਕੀ ਇਹ ਕਰਾਵੇਗਾ ਸਾਡੇ ਪਾਸੋਂ।
ਨਾਮ ਬਿਨਾ ਤਨ ਕਿਛ ਨਾ ਸੁਖਾਵੈ।
ਇਹ ਕੀ ਜਾਣੀਏ ਕੀ ਸਾਧਨ ਕਰਨਾ ਹੈ ਤੇ ਕੀ ਕਿਸੇ ਨੂੰ ਪ੍ਰੇਰ ਕੇ ਕਰਾਉਣਾ ਹੈ। ਕਿਆ ਜਾਣਾ ਕਿਆ ਕਰਾ ਕਰਾ, ਪਰਮੇਸ਼ਰ ਕੀ ਜਾਣੀਏ ਸਾਡੇ ਕਰਮਾਂ ਅਨੁਸਾਰ ਕੀ ਫਲ ਦੇਵੇਗਾ ਤੇ ਕੀ ਕਰਮਾਂ ਦੇ ਫਲ ਅਨੁਸਾਰ ਸਾਨੂੰ ਉਹਨਾਂ ਵਿਹਾਰਾਂ 'ਚ ਕਰਾਉਣ 'ਚ ਜੋੜੇਗਾ।
ਨਾਮ ਬਿਨਾ ਤਨ ਕਿਛ ਨਾ ਸੁਖਾਵੈ।
ਸਾਨੂੰ ਤਾਂ ਮਹਾਰਾਜ ਦੇ ਨਾਮ ਤੋਂ ਬਿਨਾਂ ਸਰੀਰ 'ਚ ਕੋਈ ਚੰਗਾ ਨਹੀਂ ਲੱਗਦਾ ਹੈ।
ਰਹਾਉ ਜੋਗ ਬਿਨੋਦ ਸਵਾਦ ਆਨੰਦਾ,
ਜਿਹੜਾ ਭਾਈ ਯੋਗਾ ਅਭਿਆਸ ਕਰਨਾ ਹੈ, ਵਿਨੋਦ ਕੌਤਕ ਵੇਖਣੇ, ਯੋਗਾ ਦਸਵੇਂ ਦਵਾਰ ਦੀਆਂ ਰੋਸ਼ਨੀਆਂ ਵੇਖਣੀਆਂ ਹੈ, ਮਿੱਠੀ ਕਫ ਦਾ ਸਵਾਦ ਦਾ ਆਨੰਦ ਮੰਨਿਆ ਹੋਇਆ ਜਿਹੜਾ ਜੋਗੀਆਂ ਨੇ।
ਮਤ ਸਤ ਭਾਏ ਭਗਤ ਗੋਬਿੰਦਾ।
ਅਸੀਂ ਤਾਂ ਇਹਦੇ ਨਾਲੋਂ ਭਾਈ ਮਤੀ ਦੇ ਵਿੱਚ ਸਤ ਨਿਸ਼ਚੇ ਕਰਕੇ ਜਿਹੜੀ ਪ੍ਰੇਮਾ ਭਗਤੀ ਵਾਹਿਗੁਰੂ ਦੀ ਕਰਨੀ ਹੈ, ਇਹਨੂੰ ਯੋਗਾ ਦੇ ਆਨੰਦ ਨਾਲੋਂ ਵੱਡਾ ਸਮਝਦੇ ਹਾਂ। ਸੋ ਪਰਮੇਸ਼ਰ ਦੇ Simran ਵਿੱਚ ਜੁੜ ਕੇ ਜਿਹੜਾ ਪਰਮੇਸ਼ਰ ਦਾ ਆਨੰਦ ਹੈ, ਉਹਦੇ ਬਰਾਬਰ ਜੋਗੀਆਂ ਨੂੰ ਵੀ ਆਨੰਦ ਨਹੀਂ ਹੈ।
ਮਤ ਸਤ
ਕੀ ਮਤ ਸਤ ਭਾਏ ਭਗਤ ਗੋਬਿੰਦਾ।
ਮਤੀ ਬੁੱਧੀ ਅੰਦਰ ਸਤ ਨਿਸ਼ਚੈ ਕਰਕੇ ਪ੍ਰੇਮਾ ਭਗਤੀ ਗੋਬਿੰਦ ਦੀ ਜਿਹੜੀ ਕਰਨੀ ਹੈ, ਇਹੋ ਹੀ ਸਭ ਕੁਝ ਸਮਝਿਆ ਹੋਇਆ ਸੀ। ਤਾਂ
ਕੀਰਤ ਕਰਮ ਕਾਰ ਨਿਜ ਸੰਦਾ।
ਇਹ ਨਿਜ ਆਪਦੇ ਸਰੂਪ ਦੀ ਪ੍ਰਾਪਤੀ ਦੀ ਇਹੋ ਕਾਰ ਹੈ, ਜਿਹੜਾ ਜੇ ਮਹਾਰਾਜ ਕਿਰਪਾ ਕਰੇ Kirtan ਭਗਤੀ ਦੇਵੇ, ਪਰਮੇਸ਼ਰ ਦਾ ਜਿਹੜਾ ਜਸ ਰੂਪੀ ਕਰਮ ਕਰਨਾ ਹੈ ਨਾ, ਇਹ ਨਿਜ ਸਰੂਪ ਦੀ ਪ੍ਰਾਪਤੀ ਦਾ ਸਾਧਨ ਹੈ।
ਅੰਤਰ ਰਵ ਤਉ ਰਾਜ ਰਵੰਦਾ।
ਰਵਿੰਦਾ ਵਾਵੇ ਨੂੰ ਸਿਹਾਰੀ ਤਾਂ ਨਹੀਂ ਨਾਲ, ਰਵੰਦਾ ਹੀ ਹੈ ਨਾ। ਹਾਂਜੀ, ਹੈਗੀ ਨਾ ਰਵਿੰਦਾ ਪੜ੍ਹਦੇ
ਸਿਆਰੀ ਹੈ। ਅੰਤਰ ਰਵ ਤਉ ਰਾਜ ਰਵਿੰਦਾ।
ਕਹਿੰਦੇ ਨੇ ਅੰਤਰ ਰਵ ਤੋਂ ਰਾਜ ਰਵਿੰਦਾ, ਅੰਦਰ ਉਚਾਰਨਾ ਕਰੇ ਜੋ ਰਾਜਾ ਪ੍ਰਕਾਸ਼ ਰੂਪ ਹੈ। ਰਵਿੰਦਾ ਰਵਿਆ ਹੋਇਆ ਸਾਰਿਆਂ ਥਾਵਾਂ 'ਚ, ਉਸ ਨੂੰ ਅੰਦਰ ਉਚਾਰਨਾ ਕਰੇ। ਜੋ ਰਵ ਸੂਰਜ ਤੇ ਇੰਦਾ ਚੰਦਰਮਾ ਦਾ ਵੀ ਜੋ ਪ੍ਰਕਾਸ਼ਕ ਹੈ, ਉਸ ਨੂੰ ਅੰਦਰ ਉਚਾਰਨਾ ਕਰੇ। ਰਵ ਸੂਰਜ ਵਿੱਚੋਂ ਬਰਾਗ ਵਿਵੇਕ ਅਤੇ ਚੰਦਰਮਾ ਵਿੱਚੋਂ ਬਰਾਗ ਲੈਣਾ, ਬਰਾਗ ਤੇ ਵਿਵੇਕ ਦੇ ਸਹਿਤ ਹੋ ਕੇ ਅੰਤਰ ਉਸ ਪਰਮੇਸ਼ਰ ਨੂੰ ਰਮਣਾ ਕਰੇ। ਜੋ ਰਵਿੰਦਾ ਰਵਿੰਦਾ ਇੰਦ ਚੰਦਰਮਾ ਦੀ ਨਿਆਈ ਪਰੋਖ ਗਿਆਨ ਤੇ ਸੂਰਜ ਦੀ ਨਿਆਈ ਅਪਰੋਖ ਗਿਆਨ ਦੀ ਪ੍ਰਾਪਤੀ ਕਰਾਉਣ ਵਾਲਾ ਜੋ ਹੈ ਰਮਿਆ ਹੋਇਆ ਚੰਦ ਸੂਰਜ ਆਦਿਕਾਂ ਦਾ ਵੀ ਪ੍ਰਕਾਸ਼ਕ।
ਪ੍ਰਿਉ ਪ੍ਰਿਉ ਪ੍ਰੀਤ ਪ੍ਰੇਮ ਉਰ ਧਾਰੀ।
ਜਿਸ ਪ੍ਰਕਾਰ ਬੰਬੀਹਾ ਪ੍ਰਯੋ ਪ੍ਰਯੋ ਕਰਕੇ ਸ਼ਬਦ ਉਚਾਰਦਾ ਹੈ, ਇਵੇਂ ਪਿਆਰਾ ਜੋ ਪ੍ਰੀਤਮ ਹੈ ਉਸ ਪਿਆਰੇ ਦੀ ਪ੍ਰੀਤੀ ਅੰਦਰ ਹਿਰਦੇ ਦੇ ਧਾਰਨਾ ਕਰੀਏ, ਵਸਾਉਣਾ ਕਰੀਏ।
ਦੀਨਾ ਨਾਥ ਪੀਓ ਬਨਵਾਰੀ।
ਹੇ ਭਾਈ, ਗਰੀਬਾਂ ਦਾ ਨਾਥ ਪੀਉ ਪਰਮੇਸ਼ਵਰ ਹੀ ਹੈ, ਉਹ ਸੰਸਾਰ ਬਾਗ ਦਾ ਵਾਲੀ ਹੈ।
ਅਨ ਦਿਨ ਨਾਮ ਦਾਨ ਬ੍ਰਤਕਾਰੀ।
ਰਾਤ ਦਿਨ ਇਹੋ ਹੀ ਵਰਤ ਰੱਖਣਾ ਕਰੀਏ ਜੋ ਨਾਮ ਜਪਣਾ ਹੈ, ਨਾਮ ਦਾ ਦਾਨ ਪਰਮੇਸ਼ਰ ਦੇ ਪਾਸੋਂ ਮੰਗਣਾ ਹੈ, ਦਾਨ ਉਹਦਾ ਜਾਣਨਾ ਹੈ, ਨਾਮ ਦਾ ਜਪਣਾ ਹੈ, ਇਹ ਵਰਤ ਰੱਖਣਾ ਕਰੀਏ। ਇਹ ਕਾਰੀ ਵਰਤ ਹੈ, ਇਹ ਸੁੰਦਰ ਵਰਤ ਹੈ, ਬੜਾ ਚੰਗਾ ਔਸ਼ਧੀ ਦੀ ਆਈ ਵਰਤ ਹੈ, ਇਹਦੇ 'ਚ ਵਰਤਣਾ ਕਰੋ। ਇਹ ਕਾਰ ਇਸ ਪ੍ਰਕਾਰ ਕਾਮ ਕ੍ਰੋਧ ਆਦਿਕਾਂ ਤਿਆਗ ਕਰਨਾ, ਨਾਮ ਦੇ ਸੰਯਮ 'ਚ ਰਹਿਣਾ, ਇਹ ਸੋਹਣਾ ਇਹ ਵਰਤ ਦੀ ਕਾਰ ਹੈ।
ਤ੍ਰਿਪਤ ਤਰੰਗ ਤਤ ਵਿਚਾਰੀ।
ਜਿਹੜਾ ਸਰੂਪ ਦਾ ਵਿਚਾਰ ਕਰਦਾ ਹੈ ਉਹਦਾ ਚਿੱਤ ਜਿਹੜੇ ਮਨ ਦੇ ਤਰੰਗ ਫੁਰਨੇ ਹੈ ਉਹਨਾਂ ਵੱਲੋਂ ਤ੍ਰਿਪਤ ਹੋ ਜਾਂਦਾ ਹੈ, ਮਨ ਦੇ ਫੁਰਨੇ ਉੱਠਣੋਂ ਹਟ ਜਾਂਦੇ ਹਨ।
ਅਕਥੋ ਕਥੋ ਕਿਆ ਮੈਂ ਜੋਰ।
ਹੇ ਭਾਈ, ਜਿਹੜਾ ਅਕਥ ਸਰੂਪ ਬ੍ਰਹਮ ਹੈ, ਜਿਹਨੂੰ ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤਾ ਜਾਂਦਾ, ਸਾਡੇ 'ਚ ਕੀ ਜ਼ੋਰ ਤਾਕਤ ਹੈ ਕਿ ਅਸੀਂ ਸ਼ਕਤੀ ਬਿਰਤੀ ਨਾਲ ਕਥਨ ਕਰ ਸਕੀਏ? ਐਵੇਂ ਹੰਕਾਰ ਨਹੀਂ ਕਰਨਾ ਚਾਹੀਦਾ, ਕੋਈ ਕਥਨ ਨਹੀਂ ਕਰ ਸਕਦਾ ਉਸ ਬ੍ਰਹਮ ਦੇ ਤਾਈਂ ਸ਼ਕਤੀ ਬਿਰਤੀ ਕਰਕੇ ਮੈਂ ਇਸ ਤਰ੍ਹਾਂ ਕਥਨ ਕਰਾਂਗਾ।
ਭਗਤ ਕਰੀ ਕਰਾਏ ਮੋਰ।
ਹੇ ਸੱਚੇ ਪਾਤਸ਼ਾਹ, ਤੇਰੀ ਅਸੀਂ ਭਗਤੀ ਕਰੀਏ, Simran ਜੇ ਸਾਡੇ ਪਾਸੋਂ ਕਰਾ ਲਵੋ, ਇਹ ਬੇਨਤੀ ਕਰੀਏ।
ਅੰਤਰ ਵਸੈ ਚੂਕੈ ਮੈਂ ਮੋਰ।
ਜਦੋਂ ਮਹਾਰਾਜ ਅੰਦਰ ਵਸ ਜਾਵੇ ਉਦੋਂ ਮੈਂ ਨਾ ਹੰਗਤਾ ਮਿਟ ਜਾਂਦੀ ਹੈ ਤੇ ਮੋਰ ਮੇਰ ਚੱਕੀ ਜਾਂਦੀ ਹੈ। ਹੰਗਤਾ ਮਮਤਾ ਸਾਰੀ ਮਿਟ ਜਾਂਦੀ ਹੈ ਮਹਾਰਾਜ ਦੇ ਅੰਦਰ ਵਸਣੇ ਕਰਕੇ।
ਕਿਸ ਸੇਵੀ ਦੂਜਾ ਨਹੀਂ ਹੋਰ।
ਫੇਰ ਕਿਸ ਨੂੰ ਸੇਵੀਏ ਵਾਹਿਗੁਰੂ ਤੋਂ ਬਿਨਾਂ? ਦੂਸਰਾ ਤਾਂ ਕੋਈ ਹੋਰ ਸਥਾਨ 'ਚ ਹੈ ਨਹੀਂ ਗਾ।
ਗੁਰ ਕਾ ਸ਼ਬਦ ਮਹਾ ਰਸ ਮੀਠਾ।
ਗੁਰੂ ਸਾਹਿਬ ਦਾ ਸ਼ਬਦ ਮਹਾਰਾਜ ਬ੍ਰਹਮਾਨੰਦ ਦੇਣ ਵਾਲਾ ਮਿੱਠਾ ਪਿਆਰਾ ਹੈ।
ਐਸਾ ਅੰਮ੍ਰਿਤ ਅੰਤਰ ਡੀਠਾ।
ਇਹੋ ਜਿਹਾ ਅੰਮ੍ਰਿਤ ਆਨੰਦ ਅੰਦਰੋਂ ਹੀ ਮਹਾਰਾਜ ਦੀ ਕਿਰਪਾ ਕਰਕੇ ਦੇਖਿਆ, ਪ੍ਰਗਟ ਕੀਤਾ ਹੈ।
ਜਿਨ ਚਾਖਿਆ ਪੂਰਾ ਪਦ ਹੋਏ।
ਜਿਨ੍ਹਾਂ ਨੇ ਇਸ ਆਨੰਦ ਨੂੰ ਚੱਖਿਆ ਧਾਰਿਆ ਹੈ, ਉਹਨਾਂ ਨੂੰ ਪੂਰਨ ਪਦਵੀ ਬ੍ਰਹਮ ਦੀ ਪ੍ਰਾਪਤੀ ਹੋ ਜਾਂਦੀ ਹੈ।
ਨਾਨਕ ਧਰਾਪਿਓ ਤਨ ਸੁਖ ਹੋਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਆਤਮ ਆਨੰਦ ਕਰਕੇ ਰੱਜ ਗਿਆ ਹੈ, ਉਹਦੇ ਤਨ ਸਾਥੀਆਂ ਨੂੰ ਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਮਨ ਵੀ ਤ੍ਰਿਪਤ ਹੋ ਗਿਆ, ਤਨ ਵਿੱਚ ਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ।
ਜਿਨ੍ਹਾਂ ਦਾ ਸਾਧ ਸੰਗਤ ਜੀ ਸ਼ਬਦ 'ਚ ਮਨ ਮੰਨਿਆ ਹੈ, ਉਹਨਾਂ ਨੇ ਅੰਦਰੇ ਪਰਮੇਸ਼ਰ ਨੂੰ ਸਾਰੇ ਸੰਸਾਰ ਦੇ ਅੰਦਰ ਆਪਣੇ ਹਿਰਦੇ ਦੇ ਅੰਦਰ ਉਸ ਵਾਹਿਗੁਰੂ ਨੂੰ ਵੇਖ ਲਿਆ ਹੈ।
ਅਵਰ ਨਾ ਰੰਗ ਨਹਾਰਾ।
ਹੋਰ ਰੰਗ ਚਾੜਨ ਵਾਲਾ ਵੀ ਮਹਾਰਾਜ ਤੋਂ ਬਿਨਾਂ ਕੋਈ ਨਹੀਂ। ਸਤਿਗੁਰੂ ਮਹਾਰਾਜ ਪਰਮੇਸ਼ਰ ਦਾ ਰੂਪ ਹੈ। ਭਗਤੀ ਰੂਪ ਮਿੱਟੀ ਦੇ ਵਿੱਚ ਨਾਮ ਦਾ ਰੰਗ ਪਾ ਕੇ, ਪ੍ਰੇਮ ਦਾ ਜਲ ਪਾ ਕੇ ਇਸ ਮਨ ਨੂੰ ਉਸ ਆਨੰਦ ਵਿੱਚ ਰੰਗਣ ਵਾਲੇ ਹਨ।
ਅਹਨਿਸ ਜੀਆਂ ਦੇਖ ਸਮਾਲੇ।
ਰਾਤ ਨੇ ਸਾਰੇ ਜੀਆਂ ਦੇ ਕਰਤੱਵਾਂ ਨੂੰ ਵੇਖਦਾ ਹੈ, ਜੋ ਕੋਈ ਚੰਗੇ ਮੰਦੇ ਪੁੰਨ ਪਾਪ ਮਿਸ਼ਰਤ ਆਦਿ ਕਰਦੇ ਹਨ, ਪਰ ਫੇਰ ਵੀ ਮਹਾਰਾਜ ਸਾਹਿਬ ਸੰਭਾਲ ਕੇ ਰੱਖਦਾ ਹੈ, ਸਾਰਿਆਂ ਦੀ ਸਾਂਭ ਕਰਦਾ ਹੈ।
ਤਿਸ ਹੀ ਕੀ ਸਰਕਾਰਾ।
ਉਸੇ ਪਰਮੇਸ਼ਰ ਦੀ ਸਾਰਿਆਂ ਦੇ ਸਿਰ ਤੇ ਕਾਰ ਹੈ ਨਾ ਹੁਕਮ ਦੀ, ਉਸੇ ਦੀ ਸਰਕਾਰ ਪਰਜਾ ਹੈ ਸ੍ਰਿਸ਼ਟੀ ਜਿੰਨੀ ਹੈ।
ਮੇਰਾ ਪ੍ਰਭ ਰਾਂਗ ਘਣੋ ਅਤ ਰੂੜੋ।
ਹੇ ਭਾਈ ਮੇਰਾ ਪ੍ਰਭੂ ਰਾਗ ਆਨੰਦ ਸਰੂਪ ਹੈ ਘਣੋ ਅਤੇ ਅਤ ਰੂੜੋ ਅਤਿਅੰਤ ਸੁੰਦਰ ਸਰੂਪ ਹੈ ਮੇਰਾ ਪ੍ਰਭੂ।
ਮੇਰਾ ਪ੍ਰਭ ਰਾਂਗ ਘਣੋ ਅਤ ਰੂੜੋ।
ਮੇਰਾ ਪ੍ਰਭੂ ਰੰਗਣ ਵਾਲਾ ਹੈ, ਘਣਾ ਆਨੰਦ ਸਰੂਪ ਹੈ, ਰੂੜੋ ਅਤਿਅੰਤ ਸੁੰਦਰ ਸਰੂਪ ਹੈ।
ਦੀਨ ਦਇਆਲ ਪ੍ਰੀਤਮ ਮਨ ਮੋਹਨ।
ਉਹ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਸਾਰਿਆਂ ਦੇ ਪਰਮ ਪ੍ਰੇਮ ਦਾ ਆਸਪਦ ਹੈ, ਸਾਰਿਆਂ ਦੇ ਮਨਾਂ ਨੂੰ ਮੋਹਿਤ ਕਰਨ ਵਾਲਾ ਹੈ।
ਅਤ ਰਸ ਲਾਲ ਸਗੂੜੋ।
ਅਤਿਅੰਤ ਹੀ ਜਿਹੜੇ ਰਸ ਪ੍ਰੇਮ ਕਰਦੇ ਹੈ, ਉਹਨੂੰ ਲਾਲ ਪਿਆਰਾ ਸਹਿਤ ਗੂੜੇ ਆਨੰਦ ਦੇ ਪ੍ਰਾਪਤ ਹੁੰਦਾ ਹੈ।
ਰਹਾਉ। ਊਪਰ ਕੂਪ ਗਗਨ ਪਨਿਹਾਰੀ।
ਸਾਧ ਸੰਗਤ ਜੀ ਜਿਵੇਂ ਅਸਮਾਨੀ ਖੂਹ ਹੁੰਦੇ ਹੈ, ਇਸ ਪ੍ਰਕਾਰ ਉੱਪਰ ਗਗਨ,
ਊਪਰ ਕੂਪ ਗਗਨ ਪਨਿਹਾਰੀ।
ਇਹ ਸੰਸਾਰ ਜਿਹੜਾ ਹੈ ਚੁਰਾਸੀ ਲੱਖ ਜੂਨ ਚੋਂ ਇਹ ਮਨੁੱਖਾ ਜਨਮ ਉੱਪਰ ਖੂਹ ਦੀ ਨਿਆਈ ਹੈ, ਅਸਮਾਨੀ ਖੂਹ ਦੀ ਨਿਆਈ ਹੈ।
ਗਗਨ ਪਨਿਹਾਰੀ।
ਇਹਦੇ ਵਿੱਚ ਗਗਨ ਚੇਤਨ ਜੋ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਵਾਸਤੇ ਪੰਜੇ ਜਿਹੜੇ ਸਤ ਸੰਤੋਖ ਦਇਆ ਧਰਮ ਵਿਚਾਰ ਹੈ, ਇਹ ਪਨਹਾਰੀਆਂ ਪਾਣੀ ਭਰਨ ਵਾਲੀਆਂ ਜਿਸ ਪ੍ਰਕਾਰ ਪੌਣੀਆਂ ਹੁੰਦੀਆਂ ਇਸ ਪ੍ਰਕਾਰ ਹੈ। ਤੇ ਪੰਜੇ ਸਤ ਸੰਤੋਖ ਪਾਣੀ ਭਰਨ ਵਾਲੇ ਹਨ ਪਰਮੇਸ਼ਰ ਦਾ ਆਨੰਦ।
ਅੰਮ੍ਰਿਤ ਪੀਵਣ ਹਾਰਾ।
ਜਿਹੜਾ ਸਤ ਸੰਤੋਖ ਦਇਆ ਧਰਮ ਪਨਹਾਰੀਆਂ ਦੁਆਰਾ ਅੰਮ੍ਰਿਤ ਨਾਮ ਗੁਰਾਂ ਤੋਂ ਪੀਣ ਵਾਲਾ ਹੈ, ਉਹ ਆਨੰਦ ਨੂੰ ਪ੍ਰਾਪਤ ਕਰਦਾ ਹੈ। ਇਸੇ ਪ੍ਰਕਾਰ ਉੱਪਰ ਗਗਨ, ਗਗਨ ਜੋ ਚਿਦਾਕਾਸ਼ ਸਭ ਦੇ ਉੱਪਰ ਹੈ, ਉਹ ਤਾਂ ਉਸ ਦਾ ਜਿਹੜਾ ਪ੍ਰੇਮ ਹੈ ਸਤਸੰਗਤ ਕੂਪ ਦੀ ਨਿਆਈ ਹੈ, ਤੇ ਉਸ ਦਾ ਪ੍ਰੇਮ ਰੂਪੀ ਜਲ ਇਸ ਦੇ ਵਿੱਚੋਂ ਨਿਕਲਦਾ ਹੈ। ਅਤੇ ਪਨਹਾਰੀ ਜਿਨ੍ਹਾਂ ਨੇ ਪੰਜਾਂ ਤੱਤਾਂ ਦੀ ਧਾਰਨਾ ਕੀਤੀ ਹੈ ਸਤਸੰਗਤ ਨੇ, ਪਾਣੀ ਵਿੱਚੋਂ ਨਿਰਮਲਤਾ, ਪੌਣ ਵਿੱਚੋਂ ਨਿਰਲੇਪਤਾ ਆਦਿਕ, ਅਗਨੀ ਚੋਂ ਪ੍ਰਕਾਸ਼ ਆਦਿਕ, ਪੰਜਾਂ ਤੱਤਾਂ ਦੀ ਧਾਰਨਾ ਜਿਹਨਾਂ ਕੀਤੀ ਹੈ, ਪਨਹਾਰੀਆਂ ਬਣੀਆਂ ਉਹਨਾਂ ਦੀਆਂ।
ਅੰਮ੍ਰਿਤ ਪੀਵਣ ਹਾਰਾ।
ਉਹ ਅੰਮ੍ਰਿਤ ਬ੍ਰਹਮਾਨੰਦ ਨੂੰ ਜੀਵਨ ਮੁਕਤ ਪੀਣ ਵਾਲੇ ਹਨਗੇ। ਇਸੇ ਪ੍ਰਕਾਰ ਉੱਪਰ ਗਗਨ,
ਊਪਰ ਕੂਪ ਗਗਨ ਪਨਿਹਾਰੀ।
ਉੱਪਰ ਕੂਪ ਦਸਵਾਂ ਦੁਆਰ ਇੱਕ ਖੂਹ ਹੈ, ਇਹ ਨਵਾਂ ਗੋਲਕਾਂ ਦੇ ਉੱਪਰ।
ਗਗਨ ਪਨਿਹਾਰੀ।
ਇਹਦੇ ਵਿੱਚ ਗਗਨ ਹੈ, ਈੜਾ ਪਿੰਗਲਾ ਔਰ ਸੁਖਮਨਾ ਅਤੇ ਉਰਮਨੀ। ਇਸ ਈੜਾ ਪਿੰਗਲਾ ਸੁਖਮਨਾ ਤੇ ਉਨਮਨੀ ਤੇ ਅਗੋਚਰੀ, ਜਿਹੜੀਆਂ ਇਹ ਪੰਜ ਅਵਸਥਾ ਹਨਗੀਆਂ ਜੋਗੀ ਦੀਆਂ। ਖੇਚਰੀ ਆਕਾਸ਼ ਵਿੱਚ ਬਿਰਤੀ ਚੜ੍ਹ ਜਾਣੀ, ਭੂਚਰੀ ਭਰਵੱਟਿਆਂ ਵਿੱਚ ਬਿਰਤੀ ਚੜ੍ਹ ਜਾਣੀ, ਖੇਚਰੀ ਭੂਚਰੀ ਚਰਚਰੀ। ਇਹ ਖੇਚਰੀ ਤਾਲੂਏ ਵਿੱਚ ਲਾ ਕੇ ਜਵਾਨ ਨੂੰ ਜੋਗਾਨੰਦ ਨੂੰ ਲੈਣਾ ਖੇਚਰੀ ਮਾਲਾ ਹੈ, ਅਤੇ ਭੂਚਰੀ ਭਰਵੱਟਿਆਂ 'ਚ ਬਿਰਤੀ ਨੂੰ ਟਿਕਾ ਲੈਣਾ ਭੂਚਰੀ ਹੈ। ਚਰਚਰੀ ਤ੍ਰਿਕੁਟੀ ਵਿੱਚ ਬਿਰਤੀ ਨੂੰ ਟਿਕਾ ਲੈਣਾ ਨਾਮ ਚਰਚਰੀ ਹੈ। ਖੇਚਰੀ ਭੂਚਰੀ ਤੇ ਇਸ ਪ੍ਰਕਾਰ ਤੇ ਅਗੋਚਰੀ ਸੰਸਰਦਾਰ ਕਵਲੀ ਬਿਰਤੀ ਨੂੰ ਟਿਕ ਜਾਣਾ, ਤੇ ਉਨਮਨੀ ਦਸਵੇਂ ਦੁਆਰ ਦੀ ਸਿੱਧੀ ਹੋ ਜਾਣੀ, ਬ੍ਰਹਮ ਲੋਕ ਨੂੰ ਦਸਵਾਂ ਦੁਆਰ ਪਾੜ ਕੇ ਜਾਣ ਦੀ ਤਾਕਤ ਹੋ ਜਾਣੀ। ਇਹ ਜੋਗੀਆਂ ਦੀਆਂ ਪੰਜ ਬਿਰਤੀਆਂ ਜਿਹੜੀਆਂ ਇਹ ਪਨਹਾਰੀਆਂ ਬਣੀਆਂ ਹੋਈਆਂ ਹਨ,
ਅੰਮ੍ਰਿਤ ਪੀਵਣ ਹਾਰਾ।
ਅਤੇ ਜੋਗੀ ਯੋਗਾਨੰਦ ਰੂਪੀ ਅੰਮ੍ਰਿਤ ਨੂੰ ਪੀਣ ਵਾਲੇ ਬਣੇ ਹੋਏ ਹਨਗੇ। ਇਸੇ ਪ੍ਰਕਾਰ
ਊਪਰ ਕੂਪ ਗਗਨ ਪਨਿਹਾਰੀ।
ਉੱਪਰ ਮਨੁੱਖਾ ਦੇਹ ਦੇ ਵਿੱਚ ਅੰਤःਕਰਨ ਖੂਹ ਦੀ ਨਿਆਈ ਹੈ, ਅਸਮਾਨੀ ਖੂਹ ਹੈ ਇਹ।
ਗਗਨ ਪਨਿਹਾਰੀ।
ਇਹਦੇ ਵਿੱਚ ਗਗਨ ਪਨਹਾਰੀ, ਉੱਪਰ ਗਗਨ, ਇਹ ਅੰਤःਕਰਨ ਰੂਪੀ ਗਗਨ ਦੇ ਅੰਦਰ ਹੈ ਕਰੁਣਾ, ਮੈਤਰੀ, ਮੋਤਾ, ਉਪੇਖਿਆ ਆਦਿਕ ਜਿਹੜੇ ਗੁਣ ਹੈ, ਇਹ ਪਾਣੀ ਭਰਨ ਵਾਲੀਆਂ ਹਨ। ਇਹ ਨਿਸ਼ਕਾਮ ਕਰਮ ਰੂਪੀ ਪਾਣੀ ਨੂੰ ਇਹਨਾਂ ਦੇ ਨਾਲ ਜਿਹੜਾ ਭਰਦਾ ਹੈ।
ਅੰਮ੍ਰਿਤ ਪੀਵਣ ਹਾਰਾ।
ਉਹ ਪੁਰਖ ਸਾਧ ਸੰਗਤ ਜੀ ਅੰਮ੍ਰਿਤ ਬ੍ਰਹਮਾਨੰਦ ਨੂੰ ਪੀਣ ਵਾਲਾ ਉਹ ਮਹਾਤਮਾ ਦਾ ਅੰਤःਕਰਨ ਹੈ। ਇਸੇ ਪ੍ਰਕਾਰ ਉੱਪਰ ਕੂਪ ਗਗਨ ਪਨਹਾਰੀ, ਉੱਪਰ ਸਾਰਿਆਂ ਤੋਂ ਕੂਪ ਗਗਨ ਚਿਰ ਆਕਾਸ਼ ਰੂਪ ਹੈ, ਉਹਦੇ ਪਨਹਾਰੀ ਪਾਣੀ ਭਰਨ ਵਾਲੇ ਦੀ ਦੀ ਨਿਆਈ ਜਿਹੜੇ ਸੰਤ ਹਨ ਤਤਵੇਤੇ, ਉਹ ਸੰਸਾਰ ਤੋਂ ਜਿਹੜਾ ਉੱਪਰ ਹੋਣਾ ਹੈ, ਇਹ ਪਾਣੀ ਭਰਨਾ ਹੈ, ਆਨੰਦ ਨੂੰ ਪ੍ਰਾਪਤ ਕਰਦੇ ਬ੍ਰਹਮਾਨੰਦ ਨੂੰ।
ਅੰਮ੍ਰਿਤ ਪੀਵਣ ਹਾਰਾ।
ਉਹ ਮੁਕਤ ਰੂਪੀ ਅੰਮ੍ਰਿਤ ਨੂੰ ਪੀਣ ਵਾਲੇ ਮੁਕਤ ਹੁੰਦੇ ਹਨ।
ਜਿਸ ਕੀ ਰਚਨਾ ਸੋ ਵਿਧ ਜਾਣੈ।
ਜਿਸ ਵਾਹਿਗੁਰੂ ਨੇ ਰਚਨਾ ਬਣਾਈ ਹੈ, ਉਹੀ ਇਹ ਸੰਸਾਰ ਦੇ ਚਲਾਉਣ ਦੀ ਵਿਧੀ ਨੂੰ, ਇਹਦੇ ਪ੍ਰਬੰਧ ਦੀ ਵਿਧੀ ਨੂੰ ਮਹਾਰਾਜ ਸਾਹਿਬ ਆਪ ਜਾਣਦੇ ਹਨ।
ਗੁਰਮੁਖ ਗਿਆਨ ਵਿਚਾਰਾ।
ਗੁਰਮੁਖਾਂ ਨੇ ਉਸ ਰੂਪ ਦੇ ਗਿਆਨ ਦੀ ਵਿਚਾਰ ਕੀਤੀ, ਹਰ ਵਕਤ ਵਿਚਾਰਦੇ ਰਹਿੰਦੇ ਹਨ।
ਪਸਰੀ ਕਿਰਨ ਰਸ ਕਮਲ ਵਿਗ ਬਿਗਾਸੇ।
ਜਿਸ ਪ੍ਰਕਾਰ ਸੂਰਜ ਦੀਆਂ ਜਦੋਂ ਕਿਰਨਾਂ ਪਸਰਦੀਆਂ ਹਨ ਅਤੇ ਕੌਲ ਖਿੜਦੇ ਹੈ, ਕੌਲਾਂ ਦੇ ਵਿੱਚ ਕਿਰਨ ਪੈਣੇ ਕਰਕੇ ਉਹਨਾਂ ਚੋਂ ਰਸ ਜਿਹੜਾ ਮਹਿਕ ਨਿਕਲਦੀ ਹੈ।
ਸਸ ਘਰ ਸੂਰ ਸਮਾਇਆ।
ਇਸੇ ਪ੍ਰਕਾਰ ਚੰਦਰਮਾ ਦਾ ਘਰ ਕੌਣ ਹੈ? ਰਾਤ। ਜਦੋਂ ਰਾਤ ਵਿੱਚ ਸੂਰਜ ਚੜ੍ਹ ਜਾਂਦਾ ਹੈ ਉਦੋਂ ਕਵਲ ਖਿੜਦੇ ਹੈ। ਇਸੇ ਪ੍ਰਕਾਰ ਚੰਦਰਮਾ ਦੇ ਘਰ ਦੀ ਨਿਆਈ ਕੌਣ? ਰਾਤ, ਅਵਿਦਿਆ। ਅਵਿਦਿਆ ਰੂਪੀ ਰਾਤ ਦੇ ਵਿੱਚ ਜਦੋਂ ਗਿਆਨ ਰੂਪੀ ਸੂਰਜ ਚੜ੍ਹ ਜਾਂਦਾ, ਬ੍ਰਹਮ ਗਿਆਨ ਦਾ ਦਿਨ ਹੋ ਜਾਂਦਾ, ਉਦੋਂ ਗਿਆਨ ਕਰਕੇ ਜਿਹੜੀ ਸ਼ਾਂਤੀ ਰੂਪ ਕਿਰਨ ਹੈ ਇਹ ਪ੍ਰਕਾਸ਼ਦੀ ਹੈ। ਹਿਰਦੇ ਕੌਲ ਸੰਤਾਂ ਦੇ ਖਿੜ ਜਾਂਦੇ ਹੈ, ਆਨੰਦ ਰੂਪ ਮਹਿਕ ਨਿਕਲਦੀ ਹੈ, ਜਿਗਿਆਸੂ ਰੂਪ ਭੌਰੇ ਉਸ ਆਨੰਦ ਨੂੰ ਮਾਣਦੇ ਹਨਗੇ। ਇਸੇ ਪ੍ਰਕਾਰ
ਪਸਰੀ ਕਿਰਨ ਰਸ ਕਮਲ ਬਿਗਾਸੇ।
ਬ੍ਰਹਮ ਚੇਤਨ ਜਿਹੜਾ ਹੈ ਉਹ ਸੂਰਜ ਦੀ ਨਿਆਈ ਹੈ, ਉਹਦੀ ਚੇਤਨ ਸੱਤਾ ਰੂਪੀ ਕਿਰਨ ਪਸਰ ਰਹੀ, ਫੈਲ ਰਹੀ ਹੈ।
ਰਸ ਕਮਲ ਬਿਗਾਸੇ।
ਰਸ ਪ੍ਰੇਮ ਵਾਲੇ ਸੰਤਾਂ ਦੇ ਹਿਰਦੇ ਕੌਲ ਖਿੜੇ ਹੋਏ ਹਨ।
ਸਸ ਘਰ ਸੂਰ ਸਮਾਇਆ।
ਉਹਨਾਂ ਦਾ ਸਤੋਗੁਣ ਵਾਲਾ ਜਿਹੜਾ ਹਿਰਦਾ ਹੈ ਉਹਦੇ 'ਚ ਸੂਰਜ ਸਾਧ ਸੰਗਤ ਜੀ ਗਿਆਨ ਅਪਰੋਖ ਗਿਆਨ ਸਮਾਇਆ ਲਈ ਮਿਲ ਗਿਆ। ਜਾਂ ਸਸ ਘਰ ਸੂਰ ਸਮਾਇਆ, ਚੰਦਰਮਾ ਦੇ ਘਰ ਦੀ ਨਿਆਈ ਜਿਹੜੇ ਸਤੋ ਗੁਣਾਂ ਦੇ ਅੰਦਰ ਹਿਰਦੇ 'ਚ ਵਸ ਗਿਆ ਤੇ ਸੂਰਜ ਦੀ ਨਿਆਈ ਤਮੋ ਗੁਣ ਜਿਹੜਾ ਸੀ ਉਹਨਾਂ ਸਮਾ ਗਿਆ, ਲੀਨ ਹੋ ਗਿਆ, ਮਿਟ ਗਿਆ। ਸਸ ਘਰ ਸੂਰ ਸਮਾਇਆ, ਸਸ ਚੰਦਰਮਾ ਦੀ ਨਿਆਈ ਜੋ ਅਵਿਦਿਆ ਦੀ ਰਾਤ ਵਾਲਾ ਘਰ ਸੀ ਉਸ ਦੇ ਅੰਦਰ ਗਿਆਨ ਰੂਪੀ ਸੂਰਜ ਸਮਾ ਗਿਆ।
ਕਾਲ ਬਿਧੁੰਸ ਮਨਸਾ ਮਨ ਮਾਰੀ।
ਉਹਨਾਂ ਨੂੰ ਕਾਲ ਦੇ ਤਾਈਂ ਵਿਧਵੰਸਨ ਕਰ ਦਿੱਤਾ, ਵਿਸ਼ੇਸ਼ ਕਰਕੇ ਨਾਸ਼ ਕਰਤਾ, ਧੁੱਸ ਦਿੱਤਾ, ਨਾਸ਼ ਕਰ ਦਿੱਤਾ ਕਾਲ ਦੇ ਤਾਈਂ।
ਮਨਸਾ ਮਨ ਮਾਰੀ।
ਮਨਸਾ ਵਾਸ਼ਨਾ ਸੁਤ ਲੋਕ ਈਖਣਾ ਤੀਨੀ ਹੈ ਜਿਹੜੀ, ਇਹ ਮਨ ਦੀਆਂ ਮਾਰ ਲਈਆਂ ਹਨ।
ਗੁਰ ਪ੍ਰਸਾਦ ਪ੍ਰਭ ਪਾਇਆ।
ਸਤਿਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਪ੍ਰਭੂ ਦੇ ਤਾਈਂ ਉਹਨਾਂ ਨੂੰ ਪਾ ਲਿਆ ਹੈ।
ਅਤ ਰਸ ਰੰਗ ਚਲੂਲੈ ਰਾਤੀ।
ਅਤਿਅੰਤ ਰਸ ਪ੍ਰੇਮ ਕਰਕੇ ਚਲੂਲੇ ਗਾੜ੍ਹੇ ਰੰਗ ਵਿੱਚ ਬ੍ਰਹਮਾਨੰਦ 'ਚ ਉਹਨਾਂ ਦੀ ਬਿਰਤੀ ਰੰਗੀ ਗਈ ਹੈ।
ਦੂਜਾ ਰੰਗ ਨਾ ਕੋਈ।
ਉਹਨਾਂ ਦੇ ਦੁਆਇਰ ਦਾ ਰੰਗ ਨਹੀਂ ਫਿਰ ਕੋਈ ਰਹਿੰਦਾ ਹੈ ਕਿਸੇ ਪ੍ਰਕਾਰ ਦਾ।
ਨਾਨਕ ਰਸਨ ਰਸਾਏ ਰਾਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਨਾ ਰਸਨ ਰਸਾਏ ਆਪਦੀ ਪ੍ਰੀਤ ਰੂਪੀ ਰਸਨਾ ਨੂੰ ਰਸਾਉਂਦੇ ਹੈ, ਉਹ ਮਹਾਰਾਜ 'ਚ ਰੰਗੇ ਰਹਿੰਦੇ ਹੈ। ਰਸਨਾ ਨੂੰ ਵੀ ਰਸਾਉਂਦੇ ਹੈ ਤੇ ਮਨ ਕਰਕੇ ਵੀ ਰੰਗ 'ਚ ਰਤੇ ਰਹਿੰਦੇ ਹੈ। ਰਸਨ ਰਸਾਏ ਹੋਰਨਾਂ ਰਸਾਂ 'ਚ ਨਹੀਂ ਉਹ ਰਸਾਉਂਦੇ, ਚਿੱਤ ਨੂੰ ਨਰਸ ਹੋ ਜਾਂਦੇ ਹੈ ਅਤੇ ਸਰਦਾ ਰੂਪੀ ਰਸਨਾ ਨੂੰ ਨਾਮ ਰਸ ਵਿੱਚ ਰਸਾਉਂਦੇ ਹਨ। ਰੰਗੇ ਹੋਏ ਹੈ, ਮਨ ਕਰਕੇ ਵੀ ਰੰਗੇ ਹੈ, ਰਸਨਾ ਨਾਲ ਵੀ ਗੁਣ ਗਾਉਂਦੇ ਰਸਾ ਰਸਾ ਕੇ।
ਰਵ ਰਹਿਆ ਪ੍ਰਭ ਸੋਈ।
ਉਹੀ ਵਾਹਿਗੁਰੂ ਸਾਰਿਆਂ ਦੇ ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਪਰਮੇਸ਼ਰ ਹੀ ਸਾਰੇ ਵਿਆਪਕ ਹੋ ਰਿਹਾ ਹੈ, ਉਹਨਾਂ ਦੇ ਅੰਦਰ ਸੁਖਿਆਤਤਾ ਹੋ ਗਈ ਹੈ।